ਹੋ ਗਿਆ ਮੁਹਾਲੀ ਜੀ।
ਉਸੇ ਲਈ ਭਈਆ ਚੱਲਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਪਿੱਛੇ ਕਰੋ ਥੋੜਾ ਜਿਹਾ।
ਪਹਿਲਾਂ ਬਾਈ ਤੋਂ ਪਹਿਲੇ ਹੀ ਪਤਾ ਹੁੰਦਾ ਕਿ ਇਹ ਐਸੇ ਹੋਗਾ।
ਤੇਰਾ ਫਰੇਮ
ਥੋੜਾ ਪਿੱਛੇ ਆ ਜਾਓ ਬਾਈ, ਪਿੱਛੇ ਆ ਜਾਓ।
ਵਾਈਟ ਹੈ ਥੋੜਾ ਫੋਨ ਦਾ ਫਰੇਮ।
ਤੁਸੀਂ ਪਹਿਲਾਂ ਬਣਾ ਲਓ, ਉਸ ਤੋਂ ਬਾਅਦ ਆਪਾਂ ਕਰਦੇ ਹਾਂ।
ਯਾਰ, ਹੱਥ ਨਾ ਕਰੋ।
ਆਜੋ ਸਰ, ਆਜੋ, ਇੱਕ ਵਾਰੀ ਸਾਰੇ ਚੈੱਕ ਕਰ ਲਓ।
ਜੀ ਸਰ। Sir, sir.
ਥੋੜੇ ਥੋੜੇ ਖੁੱਲ ਜੀਏ ਪਲੀਜ਼। ਹਾਂਜੀ, ਠੀਕ ਹੈ ਜੀ, ਠੀਕ ਹੈ।
ਯਾਰ, ਯਾਰ ਬਾਈ, ਕੈਮਰਾ ਨਾ ਕਰ ਯਾਰ।
ਸਰ, ਇੱਕ ਮਿੰਟ ਰੁਕਿਓ ਜੀ। ਸਰ, ਤੇ ਕਿੰਨੇ ਪੁਆਇੰਟਸ ਤੇ ਲੱਗਣਗੇ?
ਦੇਖੋ, ਮੈਂ ਜੇ ਸਮਝਦਾ ਇਹਦਾ ਇੱਕ ਸੁਪਨਾ ਸੀ ਜੀ ਬੜੀ ਦੇਰ ਤੋਂ, ਉਹ ਅੱਜ ਮਤਲਬ ਪੂਰਾ ਹੋਣ ਜਾ ਰਿਹਾ ਹੈ। ਲੋਕਾਂ ਨੂੰ ਬੜੀ ਸ਼ਿਕਾਇਤ ਸੀ ਵੀ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਕੰਟਰੋਲ ਬਹੁਤ ਹੁੰਦਾ ਹੈ ਔਰ ਚੰਡੀਗੜ੍ਹ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਜਗ੍ਹਾ ਜਗ੍ਹਾ ਦੇ ਉੱਤੇ ਸਰਵੇਲੈਂਸ ਹੈ, ਲੇਕਿਨ ਮੁਹਾਲੀ ਦੇ ਵਿੱਚ ਕੁਝ ਨਹੀਂ ਹੈਗਾ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਡੇ ਬਹੁਤ ਹੀ ਹੋਣਹਾਰ ਜਿਹੜੇ ਆਫੀਸਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਡੇ ਮੇਰੇ ਨਾਲ ਖੜੇ ਨੇ ਸ਼ਰਦ ਸਤਿਆ ਚੌਹਾਨ ਜੀ, ਤੇ ਡੀਜੀਪੀ ਵੀ ਨੇ ਔਰ ਨਾਲ ਇਹ ਐਮਡੀ ਨੇ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ, ਜਿਨ੍ਹਾਂ ਨੇ ਇਹ ਸਾਰਾ ਉਦਮ ਕੀਤਾ ਹੈ। ਤੇ ਨਾਲ ਇਹ ਸਾਡੇ ਖੜੇ ਨੇ ਅਸ਼ਵਨੀ ਜੈਨ ਜੀ, ਇਹਨਾਂ ਨੇ ਲਗਾਤਾਰ ਮੈਂ ਬੇਨਤੀਆਂ ਕਰਦਾ ਰਿਹਾ ਤੇ ਇਹਨਾਂ ਦੇ ਨਾਲ ਦੀ ਨਾਲ ਮਤਲਬ ਸਾਰਿਆਂ ਦਾ ਤਾਲਮੇਲ ਰੱਖਿਆ। ਤੇ ਸਾਡੇ ਐਸਐਸਪੀ ਸਾਹਿਬ ਖੜੇ ਨੇ, ਗਰਗ ਜੀ, ਸਾਡੇ ਅਫਸਰ ਨੇ ਤੇ ਸਾਰਿਆਂ ਦੇ ਨਾਲ ਐਸਡੀਐਮ ਸਾਹਿਬ ਸਾਡੇ ਖੜੇ ਨੇ, ਦੀਪਾਂਕਰ ਜੀ, ਸਾਰਿਆਂ ਦੇ ਸਹਿਯੋਗ ਨਾਲ ਅੱਜ ਇਹ ਜਿਹੜਾ ਪ੍ਰੋਜੈਕਟ ਆ ਸ਼ੁਰੂ ਹੋਣ ਜਾ ਰਿਹਾ ਹੈ ਔਰ ਇਹ 17 ਕਰੋੜ ਤੇ 60 ਲੱਖ ਰੁਪਏ ਦੀ ਲਾਗਤ ਨਾਲ ਬਣਨ ਜਾ ਰਿਹਾ ਇਹ ਪ੍ਰੋਜੈਕਟ ਆ ਜਿਹੜਾ, ਇਹ ਜਿਹੜੇ ਮੁਹਾਲੀ ਦੇ 18 ਜੰਕਸ਼ਨ ਨੇ ਟ੍ਰੈਫਿਕ ਦੇ, ਉਹਨਾਂ ਨੂੰ ਕੰਟਰੋਲ ਕਰੇਗਾ। ਪਰ ਇਹਦੇ ਵਿੱਚ ਕੋਈ ਮੇਰਾ ਖਿਆਲ ਹੈ ਵੀ 450 ਦੇ ਕਰੀਬ ਕੈਮਰੇ ਨੇ ਜਿਹੜੇ ਉਹ ਲਾਏ ਜਾਣਗੇ। ਹਾਈ ਰੈਜੂਲੇਸ਼ਨ ਕੈਮਰੇ ਨੇ ਜਿਹੜੇ ਬਕਾਇਦਾ ਤੌਰ ਤੇ ਟ੍ਰੈਫਿਕ ਨੂੰ ਕੰਟਰੋਲ ਕਰਨਗੇ ਔਰ ਬਕਾਇਦਾ ਤੌਰ ਤੇ ਇਹਦੇ ਲਈ ਇੱਕ ਕੰਟਰੋਲ ਰੂਮ ਵੀ ਖੋਲ੍ਹਿਆ ਜਾਊਗਾ, ਜਿਹਦੇ ਵਿੱਚ ਹਰ ਟਾਈਮ ਆ ਜਿਹੜੀ ਨਿਗਾਹ ਹੋਊਗੀ ਕੈਮਰਿਆਂ ਦੇ ਉੱਤੇ, ਸਕਰੀਨ ਦੇ ਉੱਤੇ, ਜੋ ਵੀ ਵਾਪਰ ਰਿਹਾ ਸ਼ਹਿਰ ਦੇ ਵਿੱਚ, ਚੌਂਕਾਂ ਦੇ ਵਿੱਚ, ਉਹਨੂੰ ਬਕਾਇਦਾ ਤੌਰ ਤੇ ਮਿੰਟ ਮਿੰਟ ਦੀ ਜਾਣਕਾਰੀ ਲਈ ਜਾਊਗੀ ਔਰ ਨਾਲ ਹੀ ਆਟੋਮੈਟਿਕ ਚਲਾਨ ਹੋਣਗੇ। ਔਰ ਜਿਹੜੇ ਇਹ ਕੈਮਰੇ ਨੇ, ਇਹ ਬਹੁਤ ਹੀ ਜ਼ਿਆਦਾ ਸਫਿਸਟੀਕੇਟਡ ਨੇ, ਹਾਈ ਰੈਜੂਲੇਸ਼ਨ ਨੇ ਔਰ ਇਹਨਾਂ ਵਿੱਚ ਬਕਾਇਦਾ ਤੌਰ ਤੇ ਨੰਬਰ ਪਲੇਟ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਨੰਬਰ ਪੜ੍ਹਨ ਦੀ ਪੂਰੀ ਸਮਰੱਥਾ ਹੈ ਤੇ ਜਿਹੜੇ ਲਾਲ ਲਾਈਟ ਨੂੰ ਕ੍ਰਾਸ ਕਰਨਗੇ, ਉਹਨਾਂ ਦੇ ਵੀ ਚਲਾਨ, ਈਮੇਲ ਚਲਾਨ ਕੀਤੇ ਜਾਣਗੇ। ਜਿਨ੍ਹਾਂ ਨੇ ਹੈਲਮਟ ਨਹੀਂ ਪਾਈ ਹੋਊਗੀ, ਉਹਨਾਂ ਦੇ ਵੀ ਈਮੇਲ ਚਲਾਨ ਉਹਨਾਂ ਦੇ ਘਰ ਪਹੁੰਚਣਗੇ। ਤੇ ਬਹੁਤ ਹੀ ਅਤੀ ਆਧੁਨਿਕ ਜਿਹੜੀ ਟੈਕਨੀਕ ਆ, ਉਹਦੇ ਨਾਲ ਇਹ ਜਿਹੜਾ ਕੰਮ ਕੀਤਾ ਉਹ ਹੋਣ ਜਾ ਰਿਹਾ। ਤੇ ਮੈਂ ਇਹ ਸਮਝਦਾ ਵੀ ਇਹ ਮੁਹਾਲੀ ਦੇ ਲਈ ਇੱਕ ਤੋਹਫਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਨ੍ਹਾਂ ਨੂੰ ਬੇਨਤੀ ਕੀਤੀ ਮੈਂ ਤੇ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਇਹ ਜਿਹੜੇ ਪੈਸੇ ਮਨਜ਼ੂਰ ਕੀਤੇ ਤੇ ਨਾਲ ਹੀ ਹੁਕਮ ਕੀਤਾ ਵੀ ਇਹ ਕੰਮ ਆ ਜਿਹੜਾ ਇਹ ਹੋਣਾ ਚਾਹੀਦਾ ਇਮੀਡੀਏਟਲੀ, ਤਾਂ ਕਿ ਅਸੀਂ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਪੰਜਾਬ ਦੇ ਵਿੱਚ ਕਰ ਸਕੀਏ। ਤੇ ਮੈਂ ਇਹ ਯਕੀਨ ਦਵਾਉਂਦਾ ਮੁਹਾਲੀ ਵਾਸੀਆਂ ਨੂੰ ਵੀ ਹੋਰ ਵੀ ਜਿਹੜੇ ਬਹੁਤ ਸਾਰੇ ਕੰਮ ਮੁਹਾਲੀ ਚੱਲ ਰਹੇ ਨੇ, ਚੌਂਕ ਬਣ ਰਹੇ ਨੇ ਔਰ ਨਾਲੇ ਤੁਸੀਂ ਦੇਖਿਆ ਹੋਊਗਾ ਵੀ ਸੜਕਾਂ ਜਿਹੜੀਆਂ ਚੌੜੀਆਂ ਹੋ ਰਹੀਆਂ ਨੇ, ਉਸ ਤੋਂ ਬਾਅਦ ਇੱਕ ਜਿਹੜਾ ਟ੍ਰੈਫਿਕ ਕੰਟਰੋਲ ਵਾਸਤੇ ਕੈਮਰੇ ਲੱਗ ਗਏ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਇਹ ਸਾਰੇ ਕੰਮ ਹੋਣ ਤੋਂ ਬਾਅਦ ਫਿਰ ਸ਼ਹਿਰ ਦੀ ਬਿਊਟੀਫਿਕੇਸ਼ਨ ਦੇ ਉੱਤੇ ਖਾਸ ਧਿਆਨ ਦਿੱਤਾ ਜਾਊਗਾ। ਜਿਹੜੀਆਂ ਗ੍ਰੀਨਰੀ ਆ ਜਾਂ ਦਰਖਤ ਲਾਉਣੇ ਨੇ, ਲੋਕਾਂ ਦੀ ਸਿਹਤ, ਵਾਤਾਵਰਨ ਵਾਸਤੇ ਜਿਹੜਾ ਉਹ ਖਾਸ ਕੰਮ ਕੀਤਾ ਜਾਊਗਾ। ਤੋਂ ਮੈਂ ਪੂਰੀ ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੰਮ ਸਾਡਾ ਸਿਰੇ ਚੜ੍ਹਿਆ, ਔਰ ਮੈਨੂੰ ਇਹ ਆਸ ਆ ਵੀ ਜਿਹੜਾ ਮਾੜਾ ਮੋਟਾ ਕਿਤੇ ਕੋਈ ਹੋਰ ਜੰਕਸ਼ਨ ਰਹਿ ਵੀ ਗਏ ਨੇ ਤੇ ਉਹਨਾਂ ਨੂੰ ਵੀ ਬਹੁਤ ਜਲਦੀ ਇਹ ਪ੍ਰਪੋਜ਼ਲ ਬਣਾ ਕੇ ਭੇਜ ਦੇਣਗੇ। ਤੇ ਮੈਂ ਮੁੱਖ ਮੰਤਰੀ ਤੇ ਫਾਈਨਾਂਸ ਮੰਤਰੀ ਦੇ ਨਾਲ ਗੱਲ ਕਰਕੇ ਤੇ ਹੋਰ ਵੀ ਜਿਹੜੇ ਪੈਸੇ ਹੋਣਗੇ, ਉਹ ਵੀ ਮੈਂ ਲਿਆਉਣ ਦੀ ਕੋਸ਼ਿਸ਼ ਕਰੂੰਗਾ। ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਬਈ ਏਅਰਪੋਰਟ ਰੋਡ ਦੇ ਉੱਤੇ ਜਿਹੜਾ ਹੈ ਉਹ ਟ੍ਰੈਫਿਕ ਦਾ ਸਪੀਡ ਕੰਟਰੋਲ ਕਰਨ ਵਾਸਤੇ ਵੀ ਦੋ ਜਗ੍ਹਾ ਦੇ ਉੱਤੇ ਜਿਹੜੇ ਕੈਮਰੇ ਲਾਏ ਗਏ ਨੇ ਔਰ ਸਪੀਡ ਵੀ ਕੰਟਰੋਲ ਹੋਊਗੀ, ਜਿਹਦੇ ਨਾਲ ਹੁੱਲੜਬਾਜ਼ੀ ਵੀ ਰੁਕੂਗੀ, ਐਕਸੀਡੈਂਟ ਘਟਣਗੇ। ਔਰ ਮੈਂ ਇਹ ਸਮਝਦਾ ਵੀ ਇਹਦੇ ਨਾਲ ਬਹੁਤ ਵੱਡੀ ਰਾਹਤ ਆ ਜਿਹੜੀ ਉਹ ਮਿਲੂਗੀ। ਕੋਈ ਕੈਜੂਅਲਟੀ ਜਿਹੜੀਆਂ ਹੁੰਦੀਆਂ ਨੇ, ਤੁਸੀਂ ਦੇਖਿਆ ਹੋਊਗਾ ਵੀ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਐਕਸੀਡੈਂਟ ਹੁੰਦਾ ਤੇ ਮੌਤਾਂ ਹੀ ਹੁੰਦੀਆਂ ਨੇ। ਮੈਨੂੰ ਇਹ ਲੱਗਦਾ ਵੀ ਉਹ ਵੀ ਜਿਹੜੀ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਬਚਤ ਹੋਊਗੀ। ਔਰ ਹੋਰ ਵੀ ਇੰਨੇ ਕੈਮਰੇ ਲੱਗੇ ਹੋਏ ਨੇ, ਕੋਈ ਵੀ ਗੈਰ ਕਾਨੂੰਨੀ ਐਕਟੀਵਿਟੀ ਹੁੰਦੀ ਆ, ਕੋਈ ਕ੍ਰਿਮੀਨਲ ਆ, ਕੋਈ ਮੁੰਡੇ ਖੁੰਡੇ, ਕੋਈ ਮਤਲਬ ਲੇਡੀ ਨੂੰ ਸੁਰੱਖਿਆ ਵੀ ਸੁਰੱਖਿਆ ਮਿਲੂਗੀ, ਕਿਉਂਕਿ ਉਹਨਾਂ ਦੇ ਵੀ ਜਿਹੜਾ ਵੀ ਕੋਈ ਕਿਸੇ ਕਿਸਮ ਦੀ ਗਲਤ ਕੰਮ ਕਰੂਗਾ ਤਾਂ ਕੈਮਰੇ ਦੀ ਅੱਖ ਦੇ ਥੱਲੇ ਕੰਮ ਕਰੂਗਾ। ਤੇ ਮੈਂ ਸਮਝਦਾ ਵੀ ਜਿਹੜਾ ਮੁਹਾਲੀ ਦੇ ਵਿੱਚ ਕ੍ਰਾਈਮ ਆ, ਉਹ ਵੀ ਨਾ ਬਰਾਬਰ ਰਹੂ।
ਸਰ, ਕਦ ਤੋਂ ਸ਼ੁਰੂ ਹੋ ਰਿਹਾ ਸਰ ਆਪਰੇਸ਼ਨ? ਕਦ ਤੋਂ ਹੋ ਰਿਹਾ ਜੀ?
ਕਦ ਤੱਕ ਮੁਕੰਮਲ ਹੋਣਗੇ?
ਆਪਰੇਸ਼ਨ
ਕਦ ਤੱਕ ਲੱਗ, ਮਤਲਬ ਲੱਗ
ਕਦ ਤੱਕ ਮਤਲਬ ਇਹ ਸਾਰੇ ਪ੍ਰੋਜੈਕਟ ਮੁਕੰਮਲ ਹੋ ਜਾਣਗੇ 18 ਦੇ 18 ਦੀ ਗੱਲ ਕरें?
ਇਹ ਮੇਰਾ ਖਿਆਲ ਆ ਵੀ 30 ਸਤੰਬਰ ਤੋਂ ਪਹਿਲਾਂ ਪਹਿਲਾਂ, 30 ਸਤੰਬਰ ਤੋਂ ਲਾਸਟ ਡੇਟ ਆ, ਉਹ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਪ੍ਰੋਜੈਕਟ ਹੈ ਇਹ ਚੱਲ ਪੈਣਾ। ਇਹ ਦੇਖੋ, ਅਸੀਂ ਬਾਕੀਆਂ ਸਰਕਾਰਾਂ ਵਾਂਗ ਨਹੀਂ ਕਰਦੇ ਹਾਂ ਬਈ ਮਤਲਬ ਉਦਘਾਟਨ ਕਰਤਾ, ਬਾਅਦ ਵਿੱਚ ਫਿਰ ਟੈਂਡਰ ਲੱਗੇ, ਬਾਅਦ ਵਿੱਚ ਫਿਰ ਵਰਕ ਆਰਡਰ ਹੋਏ, ਐਸਾ ਕੁਝ ਨਹੀਂ ਹੈਗਾ। ਸਾਰਾ ਕੰਮ ਮੁਕੰਮਲ ਹੋ ਕੇ 4-5 ਦਿਨ ਤੋਂ ਪਿਛਲੇ ਤੋਂ ਚੱਲ ਰਿਹਾ ਕੰਮ ਖੋਦ ਖੁਦਾਈ ਦਾ। ਉਦੋਂ ਬਾਅਦ ਅੱਜ ਦਾ ਦਿਨ ਰੱਖਿਆ ਵੀ ਅੱਜ ਜਦੋਂ ਸਾਰਾ ਕੁਝ ਮੁਕੰਮਲ ਹੋ ਗਿਆ, ਅੱਜ ਕੰਮ ਸ਼ੁਰੂ ਜੋਰਾਂ ਤੇ ਹੋ ਜਾਊਗਾ ਔਰ ਸਤੰਬਰ ਤੱਕ ਇਹ ਕੰਮ ਆ ਜਿਹੜਾ ਇਹ ਚਾਲੂ ਹੋ ਜਾਊਗਾ। ਔਰ ਸਤੰਬਰ ਤੋਂ ਬਾਅਦ ਮੋਹਾਲੀ ਦੇ ਲੋਕ ਦੇਖਣਗੇ ਵੀ ਸਾਡਾ ਜਿਹੜਾ ਸ਼ਹਿਰ ਹੈ, ਇਹ ਵੀ ਜਿਹੜਾ ਹਾਈ ਟੈਕ ਬਣ ਜਾਊਗਾ ਤੇ ਨਾਲ
ਐਮਐਲਏ ਸਾਹਿਬ ਜਿਹੜੇ
ਚੰਨੀ ਸਰ, ਮਾਈਕ ਤੋਂ ਆਈਡੀ ਆਈ ਨਹੀਂ ਰਹੀ।
ਉਹ ਇੱਕ ਹੈਗੀ ਆ, ਉਹ ਦੇਖ ਯਾਰ, ਇਹ ਦੂਰ ਲੱਗੀ ਹੈ। ਹੈਂ? ਕਿਹੜੀ? ਅੱਛਾ ਅੱਛਾ, ਤੂੰ ਉੱਧਰਲੇ ਪਾਸੇ ਸਕਾਈ ਵਾਲਾ। ਅੱਛਾ, ਓਕੇ ਓਕੇ। ਮਾ ਸਪੋਕਸਮੈਨ ਤਾਂ ਆ ਰਹੀ ਹੈ ਇੱਕ।
ਕੈਜੂਅਲਟੀ ਜਾਂ ਇੰਜਰੀ ਸੜਕ ਦੇ ਉੱਤੇ ਕਿਸੇ ਵੀ ਹਾਲਤ ਦੇ ਵਿੱਚ ਪ੍ਰੀਵੈਂਟ ਕੀਤੀ ਜਾਵੇ ਔਰ ਇਸ ਦੇ ਵਿੱਚ ਇਹ ਬਹੁਤ ਵੱਡਾ ਕਦਮ ਜਿਹੜਾ ਹੈ ਐਮਐਲਏ ਸਾਹਿਬ ਦੇ ਇਨੀਸ਼ੀਏਟਿਵ ਦੇ ਤਹਿਤ ਔਰ ਪੀਪੀਐਨਸੀ ਦੇ ਵਿੱਚ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਦੇ ਇਨੀਸ਼ੀਏਟਿਵ ਦੇ ਰਾਹੀਂ ਅੱਜ ਅਸੀਂ ਮੁਕੰਮਲ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ 18 ਜੰਕਸ਼ਨਸ ਤੇ ਅਸੀਂ ਆਰਐਲਵੀਡੀ, ਏਐਨਪੀਆਰ ਔਰ ਪੀਟੀਜ਼ੈਡ ਕੈਮਰਾਜ਼ ਇੰਸਟਾਲ ਕਰਕੇ ਜਿਹੜੀ ਟ੍ਰੈਫਿਕ ਪੁਲਿਸ ਹੈ ਉਹਨੂੰ ਬਹੁਤ ਵੱਡੀ ਰਾਹਤ ਦੇਣ ਜਾ ਰਹੇ ਹਾਂ, ਕਿਉਂਕਿ ਇਹ ਕੈਮਰਾ ਬਤੌਰ ਇੱਕ ਇਨਵਿਜ਼ੀਬਲ ਕਾਪ ਜਿਹੜਾ ਹੈ ਸੜਕ ਦੇ ਉੱਤੇ ਕੰਮ ਕਰਦਾ ਹੈ। ਔਰ ਇਹਦੇ ਰਾਹੀਂ ਸਾਡਾ ਮਕਸਦ ਇਹ ਨਹੀਂ ਕਿ ਲੋਕਾਂ ਦਾ ਚਲਾਨ ਕੀਤਾ ਜਾਵੇ, ਸਗੋਂ ਮਕਸਦ ਇਹ ਹੈ ਕਿ ਲੋਕਾਂ ਦੇ ਵਿੱਚ ਇੱਕ ਡਿਟਰੈਂਸ ਆਵੇ, ਸਮਝ ਆਵੇ ਕਿ ਅਸੀਂ ਆਪ ਹੀ ਜਿਹੜੇ ਟ੍ਰੈਫਿਕ ਰੂਲਸ ਹੈ ਉਹਦੀ ਪਾਲਣਾ ਕਰਨੀ ਹੈ ਔਰ ਜੇ ਕਿਸੇ ਕਾਰਨਵਸ਼ ਉਹ ਪਾਲਣਾ ਨਹੀਂ ਕਰਦੇ, ਫਿਰ ਜਿਹੜਾ ਚਲਾਨ ਹੈ ਉਹ ਵੀ ਸੁਨਿਸ਼ਚਿਤ ਕੀਤਾ ਜਾਵੇ। ਇਹਦੇ ਨਾਲ ਸਾਡਾ ਮੇਨ ਮਕਸਦ ਇਹੀ ਹੈ ਕਿ ਸੜਕ ਦੇ ਉੱਤੇ ਕਿਸੇ ਦੀ ਕੋਈ ਜਾਨ ਨਾ ਜਾਵੇ ਔਰ ਕੋਈ ਵੀ ਕਿਸੇ ਤਰ੍ਹਾਂ ਦੀ ਇੰਜਰੀ ਪੈਡੈਸਟਰੀਅਨ ਨੂੰ ਜਾਂ ਜਿਹੜੇ ਸਾਈਕਲ ਰਾਈਡਰਸ ਹੈ, ਟੂ ਵੀਲਰ ਰਾਈਡਰਸ ਹੈ, ਉਹਨਾਂ ਨੂੰ ਨਾ ਹੋਵੇ।
ਠੀਕ ਹੈ, ਠੀਕ ਹੈ।
ਤਾਂ ਉਹਦੇ ਨਾਲ ਇੱਕ red light violation detection cameras ਹੈਗੇ ਆ, ਜਿਹੜਾ ਕਿ ਰੈੱਡ ਲਾਈਟ ਦੇ ਨਾਲ ਜੁੜੇ ਹੋਏ ਹੁੰਦੇ ਨੇ, ਪਲੱਸ ਜਿਹੜੀ ਫਰੰਟ ਲਾਈਨ ਹੁੰਦੀ ਹੈ, ਜਿਹੜਾ ਜ਼ੈਬਰਾ ਕ੍ਰਾਸਿੰਗ ਵਾਲੀ ਲਾਈਨ ਹੁੰਦੀ ਹੈ, ਉਹਨੂੰ ਮੋਨੀਟਰ ਕਰਦੇ ਨੇ। ਤੇ ਜਿਵੇਂ ਵੀ ਰੈੱਡ ਲਾਈਟ ਦੌਰਾਨ ਕੋਈ ਉਸ ਲਾਈਨ ਨੂੰ ਕ੍ਰਾਸ ਕਰੇਗਾ ਤਾਂ ਇਮੀਡੀਏਟਲੀ ਉਹ ਅਲਰਟ ਆ ਜਾਏਗਾ। ਜਿਹੜਾ ਚੌਥਾ camera ANPR, automatic number plate reader camera ਹੈਗਾ, ਇਹ 'ਚ ਆਟੋਮੈਟਿਕਲੀ ਨੰਬਰ ਪਲੇਟ ਰੀਡ ਵੀ ਹੋਏਗੀ ਤਾਂ ਉਹਨੂੰ ਡਿਜੀਟਲ ਫਾਰਮੈਟ ਦੇ ਵਿੱਚ ਕਨਵਰਟ ਕਰਕੇ ਉਹ ਜਿਹੜੀ ਹੈਗੀ ਹੈ ਸਾਡੇ ਡੇਟਾਬੇਸ ਦੇ ਵਿੱਚ ਸਟੋਰ ਹੋ ਜਾਏਗੀ। ਇਹਦੇ ਸਾਡੇ ਦੋ ਐਡਵਾਂਟੇਜ ਹੈ। ਇੱਕ ਤਾਂ ਰੈੱਡ ਲਾਈਟ ਵਾਇਲੇਸ਼ਨ ਜਿਹੜੇ ਕੈਮਰਾਜ਼ ਹੈਗੇ ਆ, ਉਹ ਜਿਵੇਂ ਕੋਈ ਰੈੱਡ ਲਾਈਟ ਵਾਇਲੇਟ ਕਰਦਾ ਹੈ ਜਾਂ ਫਿਰ ਅਸੀਂ ਇਹਦੇ ਵਿੱਚ ਫਿਊਚਰ ਦੇ ਵਿੱਚ ਹੋਰ ਵੀ ਤਰ੍ਹਾਂ ਦੇ artificial intelligence based system server ਦੇ ਉੱਤੇ ਲਗਾ ਸਕਦੇ ਹਾਂ ਕਿ ਕੋਈ ਵੀ ਬੰਦਾ ਕਿਸੇ ਵੀ ਟਾਈਪ ਦੀ ਟ੍ਰੈਫਿਕ ਵਾਇਲੇਸ਼ਨ ਕਰਦਾ ਹੈ ਤਾਂ ਆਟੋਮੈਟਿਕਲੀ ਉਹਦਾ ਨੰਬਰ ਪਲੇਟ ਕੈਪਚਰ ਹੋਏਗਾ ਤੇ ਜਿਵੇਂ ਈ ਚਲਾਨ ਜਿਹਨੂੰ ਆਪਾਂ ਕਹਿੰਦੇ ਆ, ਉਹ ਆਟੋਮੈਟਿਕਲੀ ਇਸ਼ੂ ਹੋ ਜਾਏਗਾ ਤੇ ਉਹਦੇ ਘਰ ਤੱਕ ਪਹੁੰਚ ਜਾਏਗਾ ਜਿਹੜਾ ਚਲਾਨ ਹੈ, ਜਿਹੜਾ ਕਿ ਮਤਲਬ ਹੋਰ ਵੀ ਵੱਡੇ ਸ਼ਹਿਰਾਂ ਦੇ ਵਿੱਚ ਦੇਖਦੇ ਆ ਰਹੇ ਹਾਂ। ਆਟੋਮੈਟਿਕ ਨੰਬਰ ਪਲੇਟ ਰੀਡਰ ਦਾ ਇੱਕ ਹੋਰ ਐਡਵਾਂਟੇਜ ਹੈ, ਜੇ ਕੋਈ ਕ੍ਰਿਮੀਨਲ ਕੋਈ ਗੱਡੀ ਸਨੈਚ ਕਰਕੇ ਭੱਜਿਆ ਜਾਂ ਕੋਈ ਵੀ ਕਾਰਵਾਈ ਜਾਂ ਕੋਈ ਸਨੈਚਿੰਗ ਕਰਕੇ ਭੱਜਿਆ, ਇਲੀਗਲ ਐਕਟੀਵਿਟੀ ਕਰਕੇ ਭੱਜਿਆ, ਤਾਂ ਉਹਦੇ ਨੰਬਰ ਪਲੇਟ ਅਸੀਂ ਆਟੋਮੈਟਿਕਲੀ ਉਹਨੂੰ ਪੂਰਾ ਰੂਟ ਜਿਹੜਾ ਹੈਗਾ ਕੰਟਰੋਲ ਰੂਮ ਰਾਹੀਂ ਟ੍ਰੇਸ ਕਰ ਸਕਦੇ ਹਾਂ। ਤਾਂ ਇਹ ਇੱਕ ਬਹੁਤ ਹੀ ਅੱਛਾ ਉਪਰਾਲਾ ਜਿਹੜਾ ਹੈਗਾ ਹੈ, ਮਾਨਯੋਗ ਸੀਐਮ ਸਾਹਿਬ ਦੇ ਹੁਕਮਾਂ ਦੇ ਤਹਿਤ ਇਹ ਜਿਹੜਾ ਪ੍ਰੋਜੈਕਟ ਹੈਗਾ ਇੰਪਲੀਮੈਂਟ ਕਰਾਇਆ ਜਾ ਰਿਹਾ ਹੈ। ਤੇ ਇਹ 'ਚ ਜਿਵੇਂ ਕਿ ਤੁਹਾਨੂੰ ਐਮਐਲਏ ਸਾਹਿਬ ਨੇ ਦੱਸਿਆ, ਬੜਾ ਹੀ ਅੱਛਾ ਇਹ 'ਚ ਟੈਂਡਰ ਪ੍ਰੋਸੈਸ ਜਿਹੜੀ ਹੈ ਪਹਿਲਾਂ ਹੀ ਮੁਕੰਮਲ ਕੀਤੀ ਜਾ ਰਹੀ ਹੈ, ਕੀਤੀ ਜਾ ਚੁੱਕੀ ਹੈ, ਵਰਕ ਆਰਡਰ ਆਲਰੇਡੀ ਇਸ਼ੂ ਹੋ ਗਿਆ ਹੈ ਤੇ ਕੰਮ ਜਿਹੜਾ ਹੈਗਾ ਅੱਜ ਜੋਰਾਂ ਸ਼ੋਰਾਂ ਤੇ ਸ਼ੁਰੂ ਹੋਣ ਜਾ ਰਿਹਾ ਹੈ। ਤਾਂ ਇਹਦਾ ਮਤਲਬ ਇਹ ਹੈ ਕਿ ਅਗਲੇ 3 ਮਹੀਨਿਆਂ ਦੇ ਅੰਦਰ ਅੰਦਰ ਕੰਮ ਮੁਕੰਮਲ ਹੋ ਕੇ ਇਹ ਪ੍ਰੋਜੈਕਟ ਜਿਹੜਾ ਇੰਪਲੀਮੈਂਟ ਹੋ ਜਾਏਗਾ। ਜਿਹੜਾ ਤੁਸੀਂ ਪੁੱਛਿਆ ਸੀ ਇਹਦਾ ਕੰਟਰੋਲ ਰੂਮ ਕਿੱਥੇ ਬਣੇਗਾ, ਸਾਡਾ ਜਿਹੜਾ ਸੋਹਾਣਾ ਪੁਲਿਸ ਸਟੇਸ਼ਨ ਹੈ, ਸੋਹਾਣਾ ਪੁਲਿਸ ਸਟੇਸ਼ਨ ਦੇ ਉੱਤੇ ਅਸੀਂ ਫਸਟ ਫਲੋਰ ਤੇ ਆਲਰੇਡੀ ਪ੍ਰੋਪਰ ਇੱਕ ਡੈਜ਼ਿਗਨੇਟਿਡ ਏਰੀਆ ਈਅਰਮਾਰਕ ਕੀਤਾ ਹੋਇਆ ਹੈ, ਜਿਹੜੀ ਕਿ ਆਲਰੇਡੀ ਉਧਰ ਵੀ ਸਾਡਾ ਕੰਮ ਆਲਰੇਡੀ ਅੱਜ ਸ਼ੁਰੂ ਹੋਣ ਜਾ ਰਿਹਾ ਤੇ ਉੱਥੇ ਪ੍ਰੋਪਰ ਸਾਡੀ ਸੀਟਿੰਗ ਹੋਣਗੀ, ਪ੍ਰੋਪਰ ਉੱਥੇ ਰੂਮਸ ਬਣੇ ਹੋਣਗੇ, ਪ੍ਰੋਪਰ ਉੱਥੇ ਸਰਵਰ ਸਟੇਸ਼ਨ ਸਾਡਾ ਹੋਏਗਾ, ਉੱਥੇ ਪ੍ਰੋਪਰ ਇਹ ਸਾਰੀ ਚੀਜ਼ ਮੈਨੇਜ ਹੋਏਗੀ ਤੇ ਆਟੋਮੈਟਿਕ ਚਲਾਨ ਜਿਹੜੇ ਹੈਗੇ ਉੱਥੋਂ ਹੀ ਸਾਰੇ ਇਸ਼ੂ ਹੋਣਗੇ। ਕ੍ਰਾਈਮ ਕੰਟਰੋਲ ਦੀ ਤੁਸੀਂ ਗੱਲ ਕੀਤੀ ਸੀ, ਇਹ ਜਿਹੜਾ ਵੀ ਬਹੁਤ ਹੀ ਅੱਛਾ ਉਪਰਾਲਾ ਹੈ। ਇਹਦੇ ਵਿੱਚ ਜਿਵੇਂ ਕਿ ਡੀਸੀ ਮੈਡਮ ਨੇ ਤੁਹਾਨੂੰ ਦੱਸਿਆ, ਇਨਵਿਜ਼ੀਬਲ ਕਾਪ ਦੀ ਤਰ੍ਹਾਂ ਕੈਮਰਾਜ਼ ਐਕਟ ਕਰਦੇ ਆ। ਤੇ ਇਹ ਕੈਮਰਾਜ਼ ਜਿਹੜੇ ਹੈਗੇ ਆ, ਅਸੀਂ ਪਹਿਲਾਂ ਵੀ ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਾਰੇ ਲੋਕਾਂ ਨੂੰ ਪ੍ਰੇਰਿਤ ਕਰਕੇ ਆਪਣੇ ਆਪਣੇ ਘਰਾਂ ਦੇ ਬਾਹਰ, ਆਪਣੇ ਆਪਣੇ ਸ਼ਾਪਸ ਦੇ ਬਾਹਰ, ਕਮਰਸ਼ੀਅਲ ਐਸਟੈਬਲਿਸ਼ਮੈਂਟਸ ਦੇ ਬਾਹਰ ਅਸੀਂ ਕੈਮਰਾ ਲਗਵਾਉਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ। ਇਹ ਸਰਕਾਰ ਵੱਲੋਂ ਬਹੁਤ ਅੱਛਾ ਉਪਰਾਲਾ ਤੇ ਬਹੁਤ ਹੀ ਹਾਈ ਐਂਡ ਕੈਮਰਾਜ਼ ਜਿਹੜੇ ਲਗਾਏ ਜਾ ਰਹੇ ਨੇ, ਜਿਹਨਾਂ ਕੰਟਰੋਲ ਰੂਮ ਤੱਕ ਸਾਨੂੰ ਸਾਰੀ ਫੀਡ ਆਈ।
ਕੀ ਨਾਂ ਤੁਹਾਡਾ ਜੀ?
ਆਰਪੀ ਸ਼ਰਮਾ।
ਹਾਂਜੀ, ਕੀ ਕਹੋਗੇ ਜਿਹੜਾ
ਦੇਖੋ, ਇਹਦਾ ਫਾਇਦਾ ਤਾਂ ਗੱਲ ਇਹ ਹੈ ਵੀ ਜਿਹੜੇ ਇਸ ਗਾਣਾ ਲਾਲ ਲਾਈਟ ਨੂੰ ਜੰਪ ਕਰਦੇ ਆ ਜਾਂ ਉਸ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਆ, ਉਹਤੇ ਛੁਟਕਾਰਾ ਮਿਲੂਗਾ। ਜਿਹੜੇ ਇੰਨਾ ਕ੍ਰਾਈਮ ਹੁੰਦਾ, ਉਹਨੂੰ ਵੀ ਬੜਾ ਫਾਇਦਾ ਮਿਲਣਾ ਇਹਦੇ ਵਿੱਚ। ਨੰਬਰ 2, ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖੋ ਵੀ ਜੈਬਰਾ ਕ੍ਰਾਸ ਤੋਂ ਪਹਿਲਾਂ ਹੀ ਰੋਕ ਲੈਂਦੇ ਆ, ਆਪਣੇ ਨਾਲ ਲਾਲ ਬੱਤੀ ਦੇਖਣ ਨਾ ਕੁਝ ਦੇਖਣ, ਜਾ ਕੇ ਦੂਏ ਦੀ ਗੱਡੀ 'ਚ ਮਾਰਨਾ। ਮਤਲਬ ਜਿੰਨਾ ਵੀ ਇਹ ਸਾਰੇ ਸਾਰੇ ਮੁਹਾਲੀ ਨੂੰ ਬਹੁਤ ਵਧੀਆ ਨਿਜਾਤ ਮਿਲੂਗੀ ਜੀ ਇਹ, ਕਿਉਂਕਿ ਮੁਹਾਲੀ ਸ਼ਹਿਰ ਵੀ ਇੱਕ ਚੰਡੀਗੜ੍ਹ ਵਾਂਗੂ ਹੋ ਜਾਊਗਾ, ਤਾਂ ਕਿ ਕ੍ਰਾਈਮ ਦੇਖੋ ਬਹੁਤ ਜ਼ਿਆਦਾ ਕ੍ਰਾਈਮ ਘਟੂਗਾ। ਜਿਹੜੇ ਮੁੰਡੇ ਕੁੜੀਆਂ ਵਿਚਾਰੇ ਕੁੜੀਆਂ ਵਿਚਾਰੀਆਂ ਨਹੀਂ ਸੇਫ ਹੁੰਦੀਆਂ ਹੈਗੀਆਂ, ਪਾਰਕਿੰਗ ਦੇ ਵਿੱਚ ਜਾ ਕੇ ਦੇਖੋ ਤੁਸੀਂ, ਪਾਰਕਿੰਗ ਦੇ ਵਿੱਚ ਉਹਦੇ ਵਿੱਚ ਬਹੁਤ ਵਧੀਆ ਮਤਲਬ ਇਹਦਾ ਨਿਪਟਾਰਾ ਹੋਊਗਾ।
I am Dr. Sharad Sachin Chauhan. I am MD of the Punjab Police Housing Corporation. ये प्रोजेक्ट बेसिकली इसलिए है कि हम देखते हैं कि at all the particular points in the traffic junctions you cannot man all of them. Physically हमें पॉसिबल नहीं है कि हम सब जगह जाएं। इसलिए जब हम कैमराज लगाते हैं और उससे ऑफेंसेस डिटेक्ट करके ई चलान इशू करते हैं, उससे we can approach traffic safety, उसको इम्प्रूव कर सकते हैं। More people will become और एक डिटरेंस इफेक्ट होता है। जब सबको पता है कि हम अंडर वॉच हैं तो उससे ट्रैफिक का बिहेवियर इम्प्रूव होता है। जैसे चंडीगढ़ में है, हम बार बार कहते हैं कि चंडीगढ़ में everybody follows the traffic law और जो आसपास के स्टेट्स में होते हैं उससे कम होते हैं। The moment they want to enter Chandigarh, वो सारा ट्रैफिक लॉज फॉलो शुरू कर देते हैं। लोग तो वही होते हैं, चाहे सीट बेल्ट हो, चाहे कोई भी हो, हेलमेट हो गया, ये हो गया। So basically to reduce all those things हमने ये किया हुआ है, सो that पूरे ट्राई सिटी में यूनिफॉर्म जो है ट्रैफिक का जो वो है। This pilot project अभी।
मोहाली में क्या प्रोजेक्ट है?
मोहाली में अभी पायलट प्रोजेक्ट है, just covering 10 junction and we want to cover almost the entire Mohali later on.
How many cameras and what will the cost?
The cost is around 20 crores right now. We are doing it in phases for these 12 junctions, and then slowly we want to cover the entire Mohali city.
सर, कोई संदेश, अपील?
अपील यही है कि जहाँ कैमराज नहीं है, वहाँ भी अपने सिटीजन से यही रिक्वेस्ट है कि जहाँ कैमराज नहीं है, वहाँ भी ट्रैफिक रूल्स को फॉलो करें।
सर, पैटर्न क्या होगा चलानिंग का? How will
The pattern of chalaning would be e-challans. The challan generated would go to the control room. और जितने offences detect होते हैं, उसमें से जो offences serious होते हैं, they'll be pushed into the e-challan system. उससे challan generate होगा और it will be sent to the phone numbers of the people who can then directly pay the payment through the gateways which have been provided. It will be basically linked with the Vahan app of the Vahan and Sarthi app of the Ministry of Home Affairs. तो निक जो है, नेशनल इंफॉर्मेटिक्स सेंटर्स, वो बेसिकली इसको उनसे कोऑर्डिनेट करके एक इंटरफेस बन जाता है उसमें।
कंट्रोल रूम कहाँ पे है?
कंट्रोल रूम यही मोहाली में ही होगा।
सोहाना।
सोहाना में।